ਇਹ ਸਰਕਾਰਾਂ ਮੁਰਦਾਬਾਦ। ਫਰੀਦਕੋਟ ਬੀਡੀਓ ਦਾ ਕਰੋ ਸਿਆਪਾ। ਮਜ਼ਦੂਰਾਂ ਨੂੰ ਖੱਜਲ ਖੁਆਰ ਕਰਨ ਵਾਲਾ ਬੀਡੀਓ ਫਰੀਦਕੋਟ ਮੁਰਦਾਬਾਦ। ਮਨਰੇਗਾ ਵਿੱਚ ਹੁੰਦੀ ਸਿਆਸੀ ਦਖਲਅੰਦਾਜ਼ੀ ਬੰਦ ਕਰੋ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ। ਪਿੰਡਾਂ ਵਿੱਚ ਨਰੇਗਾ ਦਾ ਕੰਮ ਬੰਦ ਕਰਾਉਣ ਵਾਲਾ ਗੁਰਦਿੱਤ ਸੇਖੋਂ ਮੁਰਦਾਬਾਦ। ਪਿੰਡਾਂ ਵਿੱਚ ਮਨਰੇਗਾ ਦਾ ਕੰਮ ਬੰਦ ਕਰਾਉਣ ਵਾਲਾ ਗੁਰਦਿੱਤ ਸੇਖੋਂ ਮੁਰਦਾਬਾਦ। ਮਨਰੇਗਾ ਵਿੱਚ ਹੁੰਦੀ ਸਿਆਸੀ ਦਖਲਅੰਦਾਜ਼ੀ ਬੰਦ ਕਰੋ। ਮਜ਼ਦੂਰਾਂ ਦੀ ਗੱਲ ਨਾ ਸੁਣਨ ਵਾਲਾ ਬੀਡੀਓ ਮੁਰਦਾਬਾਦ। ਮਜ਼ਦੂਰਾਂ ਦੀ ਗੱਲ ਨਾ ਸੁਣਨ ਵਾਲਾ ਬੀਡੀਓ ਫਰੀਦਕੋਟ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਏਪੀਓ ਫਰੀਦਕੋਟ ਮੁਰਦਾਬਾਦ। ਅੰਗਰੇਜ਼ ਕੌਰ ਗ੍ਰਾਮ ਸੇਵਕ ਮੁਰਦਾਬਾਦ। ਮਜ਼ਦੂਰਾਂ ਨੂੰ ਖੱਜਲ ਖੁਆਰ ਕਰਨ ਵਾਲੀ ਗ੍ਰਾਮ ਸੇਵਕ ਅੰਗਰੇਜ਼ ਕੌਰ ਮੁਰਦਾਬਾਦ। ਮਜ਼ਦੂਰਾਂ ਦੇ ਕੀਤੇ ਕੰਮ ਦੀਆਂ ਹਾਜ਼ਰੀਆਂ ਨਾ ਲਾਉਣ ਵਾਲੀ ਗ੍ਰਾਮ ਸੇਵਕ ਅੰਗਰੇਜ਼ ਕੌਰ ਮੁਰਦਾਬਾਦ। ਅੰਗਰੇਜ਼ ਕੌਰ ਗ੍ਰਾਮ ਸੇਵਕ ਨੂੰ ਚੱਲਦਾ ਕਰੋ। ਮਜ਼ਦੂਰਾਂ ਦੀਆਂ ਹਾਜ਼ਰੀਆਂ ਨਾ ਲਾਉਣ ਵਾਲੀ ਅੰਗਰੇਜ਼ ਕੌਰ ਗ੍ਰਾਮ ਸੇਵਕ ਮੁਰਦਾਬਾਦ। ਮਜ਼ਦੂਰਾਂ ਤੋਂ ਮੁਫਤ ਚ ਕੰਮ ਕਰਾਉਣ ਵਾਲੀ ਗ੍ਰਾਮ ਸੇਵਕ ਅੰਗਰੇਜ਼ ਕੌਰ ਮੁਰਦਾਬਾਦ।
ਧਰਨਾ ਲਗਾਇਆ ਤੁਸੀਂ?
ਕਿ ਇੱਥੋਂ ਮੈਨੂੰ ਵੋਟਾਂ ਨਹੀਂ ਪਈਆਂ, ਇੱਥੋਂ ਵੋਟਾਂ ਘੱਟ ਨਿਕਲੀਆਂ, ਇਸ ਕਰਕੇ ਜਾਣੀ ਇੱਥੇ ਮਕਾਕੀ ਪਿੰਡ ਦੇ ਸਾਥੀ ਆ ਰਹੇ ਹੈ, ਭਾਗ ਸਿੰਘ ਵਾਲਾ ਸਾਥ ਤੇਰੇ ਕੋਲੇ ਹੈ, ਉਸ ਪਿੰਡ ਦੇ ਸਾਥੀ ਇੱਥੋਂ ਗਏ ਹੈ, ਉਹ ਇਹਨਾਂ ਦੀ ਜਾਨ ਨੂੰ ਰੋਕੇ ਗਏ ਹੈ ਗ੍ਰਾਮ ਸੇਵਕ ਦੀ ਨੂੰ,
ਮੇਰਾ ਨਾਮ ਸੰਦੀਪ ਕੌਰ ਹੈ ਜੀ, ਪਿੰਡ ਭੋਲੂ ਵਾਲੇ ਤੋਂ ਆ। ਸਾਡਾ ਕੰਮ ਬੰਦ ਕੀਤਾ ਗਿਆ ਜੀ ਚੱਲਦਾ ਚੱਲਦਾ ਨਹਿਰ ਦੇ ਉੱਤੇ, ਬੱਖੀ ਵਾਲੀ ਨਹਿਰ ਤੇ ਸਾਡਾ ਕੰਮ ਚੱਲਦਾ ਸੀ। ਬਾਰਾਂ ਦਿਨ ਸਾਡੇ ਲੱਗੇ ਤੇ ਅੱਗੋਂ ਸਾਨੂੰ ਗ੍ਰਾਮ ਸੇਵਕ ਨੇ ਜਵਾਬ ਦੇਤਾ, ਉਹ ਕਹਿੰਦਾ ਵੀ ਤੁਹਾਡਾ ਕੰਮ ਬੰਦ ਕਰਵਾ ਦਿੱਤਾ ਗਿਆ।
ਕੀ ਕਾਰਨ ਕਿਉਂ ਸੀ, ਕਿਉਂ ਬੰਦ ਕਰਵਾਇਆ ਤੁਹਾਡਾ ਕੰਮ?
ਉਹ ਇਹਨਾਂ ਦੀ ਵੀਡੀਓ ਦੀ ਜਾਨ ਨੂੰ ਰੋਕੇ ਗਏ ਹੈ।
ਕਾਰਨ ਇਹਨਾਂ ਨੂੰ ਪਤਾ ਜੀ, ਕਾਰਨ ਸਾਨੂੰ ਤਾਂ ਪਤਾ ਨਹੀਂ।
ਪਰ ਕਿਉਂਕਿ ਇਕੱਲੇ ਇਕੱਲੇ ਦਾ ਚਾਰਾ ਨਹੀਂ ਚੱਲਦਾ, ਇਸ ਕਰਕੇ ਜਾਣੀ ਕੱਲੇ ਕੱਲੇ
ਅਸੀਂ ਤਾਂ ਇੱਥੇ ਕੰਮ ਲੈਣ ਆਉਣੇ ਆ, ਕਹਿ ਦਿੰਦੇ ਆ
ਸਾਨੂੰ ਬਾਰਾਂ ਦਿਨ ਕੰਮ ਦਿੱਤਾ।
ਇੱਥੋਂ ਜਾ ਰਹੇ ਹੈ।
ਪਹਿਲਾਂ ਕਹਿੰਦੇ ਦਿੰਨੇ ਆ ਦਿੰਨੇ ਆ, ਫਿਰ ਬਾਰਾਂ ਦਿਨ ਕੰਮ ਦੇਤਾ।
ਅਸੀਂ ਕਹਿੰਦੇ ਆ ਕਿ ਕੱਲਿਆਂ ਕੱਲਿਆਂ ਦੀ ਇਹ ਸੁਣਦੇ ਨਹੀਂ ਹੈ, ਕਿਉਂਕਿ ਸਰਕਾਰੀ ਇਹਨਾਂ ਦਾ ਸਿਆਸੀਕਰਨ ਹੋ ਚੁੱਕਿਆ ਹੈ।
ਉਸ ਤੋਂ ਬਾਅਦ ਹੁਣ ਚੱਲਦਾ ਕੰਮ ਬੰਦ ਕਰਤਾ ਜੀ, ਚੱਲਦਾ ਕੰਮ ਬੰਦ ਕਰਤਾ ਸਾਡਾ ਬਾਰਾਂ ਦਿਨ ਲਵਾ ਕੇ।
ਉਹ ਸਿਆਸੀਕਰਨ ਹੋਣ ਕਰਕੇ ਜਾਣੀ ਇਹਨਾਂ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ ਇਹ।
ਤੇ ਕੱਲ ਮੈਂ ਆਈ ਇੱਥੇ ਫਰੀਦਕੋਟ ਵੀਡੀਓ ਦਫ਼ਤਰ, ਕਹਿੰਦੇ ਆ ਕਿ ਤੁਹਾਡਾ ਕੰਮ ਨਹੀਂ ਜੀ ਚੱਲਣਾ।
ਇਸ ਵਾਸਤੇ ਭਰਾਵੋ, ਤੁਸੀਂ ਜਿੰਨੇ ਹੋ, ਜਿੰਨੇ ਆਏ ਹੋ ਤੁਸੀਂ, ਸਲਾਮ ਹੈ ਤੁਹਾਨੂੰ।
ਮੈਂ ਕਿਹਾ ਸਰ ਕਿਉਂ ਨਹੀਂ ਚੱਲਣਾ? ਕਹਿੰਦੇ ਤੁਹਾਡਾ ਕੰਮ ਬੰਦ ਕਰਵਾ ਦਿੱਤਾ ਗਿਆ। ਫੋਨ ਲਾ ਕੇ ਮਤਲਬ ਕਿ ਕੰਮ ਬੰਦ ਕਰਵਾਤਾ ਕੋਲ।
ਤੁਸੀਂ ਜਿਗਰਾ ਕੀਤਾ ਇਹਨਾਂ ਨਾਲ ਲੜਨ ਦਾ, ਤੁਸੀਂ ਜਿਗਰਾ ਕੀਤਾ
ਕਿਹੜੇ ਪਿੰਡ ਦਾ ਮਾਮਲਾ ਤੁਹਾਡਾ?
ਇਹ ਭੁੱਲੂ ਵਾਲੇ ਦਾ ਜੀ।
ਗੁਰਦਿੱਤ ਸੇਖੋਂ ਨੂੰ ਇਹ ਸੁਣਾਉਣੀ ਕਰਨ ਦਾ ਕਿ
ਕਿੰਨੇ ਕੁ ਹੈਗੇ ਤੁਹਾਡੇ ਕਰਮਚਾਰੀ ਇਹਦੇ ਉੱਤੇ
ਸਾਡੇ ਕਰਮਚਾਰੀ
ਵੋਟਾਂ ਘੱਟ ਤੁਹਾਡੀਆਂ
ਭੁੱਲ ਵਾਲੇ ਦੇ ਚ?
ਸਾਡੇ ਤਿੰਨ ਪਾਰਟੀਆਂ ਜੀ, ਤਿੰਨਾਂ ਪਾਰਟੀਆਂ ਦਾ ਕੰਮ ਏ ਟੂ ਜ਼ੈਡ ਸਾਰਾ ਬੰਦ
ਕਰਤੂਤਾਂ ਕਰਕੇ ਪਈਆਂ। ਤੁਸੀਂ ਲੋਕਾਂ ਤੇ ਡਾਂਗ ਵਰਾਉਂਦੇ ਹੋ,
ਕਿੰਨੇ
ਕਰਵਾਤਾ ਜੀ।
ਤੁਸੀਂ ਪੁਲਿਸ ਤੇ ਟੇਕ ਰੱਖਦੇ
ਟੋਟਲ ਕਿੰਨੇ ਬਣਦੇ ਆ?
ਟੋਟਲ ਡੇਢ ਸੌ ਬੰਦਾ ਜੀ, ਡੇਢ ਸੌ ਦਾ ਕੰਮ ਬੰਦ ਕਰਵਾਤਾ।
ਹੋ, ਤੁਸੀਂ ਨਰੇਗਾ 'ਚ ਸਿਆਸੀ ਦਖਲ ਦਿੰਦੇ ਹੋ, ਤੁਸੀਂ ਲੋਕਾਂ ਦਾ ਕੰਮ ਖੋਹਦੇ ਹੋ, ਤੁਸੀਂ
ਤੇ ਜੇ ਗੱਲ ਕਰੀਏ ਵੀ ਕਿੰਨਾ ਟਾਈਮ ਤੁਹਾਨੂੰ ਜਿਹੜਾ ਹੈਗਾ ਵੀ ਕੰਮ ਦਿੱਤਾ ਜਾਂਦਾ ਹੈਗਾ,
ਕੰਮ ਸਾਨੂੰ ਇੱਕ ਸਾਲ ਦੇ ਵਿੱਚ ਬਾਰਾਂ ਦਿਨ ਪਹਿਲਾਂ ਦਿੱਤਾ ਜੀ ਸਾਨੂੰ, ਚੌਦਾਂ ਇਸੇ ਸਾਲ ਦੇ ਵਿੱਚ ਤੇਰਾਂ ਦਿਨ ਇੱਕ ਦਿਨ ਦਿੱਤਾ ਸਾਨੂੰ ਕੰਮ, ਤੇ ਚੌਦਾਂ ਦਿਨ ਇੱਕ ਦਿੱਤਾ, ਤੇ ਬਾਰਾਂ ਦਿਨ ਇੱਕ ਦਿੱਤਾ ਜੀ।
ਵਿਦਿਆਰਥੀਆਂ ਦੀ ਗੱਲ ਨਹੀਂ ਸੁਣਦੇ, ਤੁਸੀਂ ਵਿਦਿਆਰਥੀਆਂ ਦੀ ਗੱਲ ਨਹੀਂ ਸੁਣਦੇ, ਤੁਸੀਂ ਕਿਸਾਨਾਂ ਦੀ ਗੱਲ ਨਹੀਂ ਸੁਣਦੇ, ਤੁਸੀਂ ਮਜ਼ਦੂਰਾਂ ਦੀ ਗੱਲ ਨਹੀਂ ਸੁਣਦੇ।
ਬਸ ਇੱਕ ਸਾਲ ਦੇ ਵਿੱਚ ਇਹੀ ਦਿਨ ਦਿੱਤੇ ਸਾਨੂੰ।
ਇਸ ਤੱਕ ਕਰਕੇ ਤੁਹਾਡੀਆਂ ਕਰਤੂਤਾਂ ਮਾੜੀਆਂ, ਜਿਹਦੇ ਕਰਕੇ ਤੁਹਾਨੂੰ ਵੋਟਾਂ ਨਹੀਂ ਪਈਆਂ ਹੈਗੀਆਂ।
ਕਿੰਨੇ ਦਿਨ ਤੁਹਾਡੇ ਕੰਮ ਕੀਤਾ ਤੇ ਕਿੰਨੇ ਦਿਨ ਤੁਹਾਡੇ ਬਾਕੀ ਆ ਹਜੇ?
ਸਾਡੇ ਤੀਹ ਪੈਂਤੀ ਦਿਨ ਲੱਗ ਗਏ ਹੋਣੇ ਆ ਜੀ ਕੁੱਲ ਮਿਲਾ ਕੇ।
ਇਸ ਕਰਕੇ ਆਸ ਨਾ ਰੱਖਿਓ ਕਿ ਤੁਸੀਂ ਅਗਲੀਆਂ ਚੋਣਾਂ ਦੇ ਵਿੱਚ ਜਿਹੜੀ ਲੋਕਾਂ ਤੋਂ ਕੋਈ ਵੋਟਾਂ ਲੈ ਜਾਓਗੇ।
ਬਾਕੀ ਸਾਡੇ ਨੱਬੇ ਦਿਨ ਹੁੰਦੇ ਆ, ਸੌ ਦਿਨ ਇਹ ਕਹਿੰਦੇ ਆ, ਨੱਬੇ ਕੁ ਦਿਨ ਹੀ ਦਿੰਦੇ ਆ ਸਾਨੂੰ, ਤੇ ਨੱਬੇ ਦਿਨਾਂ ਦੇ ਵਿੱਚੋਂ ਤੀਹ ਪੈਂਤੀ ਦਿਨ ਸਾਡੇ ਲੱਗੇ ਆ ਜੀ।
ਤੇ ਦੂਜੀ ਗੱਲ, ਆ ਅੰਗਰੇਜ਼ ਕੌਰ ਨੂੰ ਅਸੀਂ ਦੱਸਣਾ ਚਾਹੁੰਦੇ ਆ
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਜੀ ਸਾਨੂੰ ਕੰਮ ਦਿੱਤਾ ਜਾਵੇ, ਸੈਂਟਰ ਸਰਕਾਰ ਦਾ ਕੰਮ ਆ ਇਹ।
ਕਿ ਭਾਈ ਤੂੰ ਸਾਡੀ ਧੀ ਭੈਣ ਹੈ, ਸਾਡੇ ਹੀ ਘਰਾਂ ਚੋਂ ਹੈ, ਅਸੀਂ ਤੇਰੇ ਖਿਲਾਫ ਜੰਗ ਛੇੜਨਾ ਨਹੀਂ ਚਾਹੁੰਦੇ।
ਜਿਹੜੇ ਪਿੰਡਾਂ ਵਾਲੇ ਕੜਮ ਚੌਧਰੀ ਆ, ਉਹ ਫੋਨ ਕਰਵਾ ਦਿੰਦੇ, ਕਹਿ ਦਿੰਦੇ ਕੰਮ ਬੰਦ ਕਰ ਦਿਓ, ਕਿਉਂਕਿ ਸੈਂਟਰ ਸਰਕਾਰ ਦਾ ਕੰਮ ਆ।
ਅਸੀਂ ਚਾਹੁੰਦੇ ਆ ਕਿ ਇੱਥੋਂ ਦੇ ਗ੍ਰਾਮ ਸੇਵਕ ਹੈ, ਇਹਨਾਂ ਨੇ ਪੱਕੇ ਹੋਣ ਵਾਸਤੇ ਲੜਨਾ ਹੈ, ਇਹਨਾਂ ਨੇ ਸਰਕਾਰੀ ਅਦਾਰੇ ਦੇ ਵਿੱਚ ਪੱਕੀਆਂ ਤਨਖਾਹਾਂ ਲੈਣ ਵਾਸਤੇ ਲੜਨਾ ਹੈ।
ਇਹਨਾਂ ਦਾ ਤਾਂ ਕੋਈ ਰੀਜਨ ਹੀ ਨਹੀਂ ਇਹਦੇ ਵਿੱਚ ਕੰਮ ਬੰਦ ਕਰਾਉਣ ਦਾ, ਪੰਜਾਬ ਸਰਕਾਰ ਦਾ ਕੋਈ ਨਹੀਂ ਇਹਦੇ ਵਿੱਚ ਹੈਗਾ, ਕਿਉਂਕਿ ਸੈਂਟਰ ਸਰਕਾਰ ਦਾ ਕੰਮ ਆ, ਮਜ਼ਦੂਰਾਂ ਨੇ ਮਜ਼ਦੂਰੀ ਕਰਨੀ ਆ।
ਅਸੀਂ ਤੁਹਾਡੇ ਨਾਲ ਖੜਨ ਵਾਲੇ ਆ।
ਜੇ ਇਹਨਾਂ ਨੇ ਕੋਈ ਨਰੇਗਾ ਦਾ ਕੰਮ ਨਹੀਂ ਚੱਲਣ ਦਿੱਤਾ ਦਿੰਦੇ, ਕਿਉਂਕਿ ਪਲੱਸ ਟੂ ਪਾਸ, ਦਸਵੀਂ ਪਾਸ ਬੱਚੇ ਸਾਡੇ ਨਾਲ ਨਰੇਗਾ ਦੇ ਕੰਮ ਕਰਦੇ ਆ, ਤੇ ਉਹਨਾਂ ਨੂੰ ਫਿਰ ਰੁਜ਼ਗਾਰ ਦੇਣ, ਨੌਕਰੀਆਂ ਦੇਣ, ਤੇ ਉਹ ਫਿਰ ਅਸੀਂ ਨਰੇਗਾ ਦਾ ਕੰਮ ਨਾ ਚਲਾਈਏ ਤੇ ਵੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਬੱਚਿਆਂ ਨੂੰ।
ਇਸ ਕਰਕੇ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਲੋਕਾਂ ਦੇ ਨਾਲ ਰਹੋ। ਤੁਹਾਨੂੰ ਤਨਖਾਹ ਤੁਹਾਡੇ ਸਰਪੰਚ ਦੇ, ਕਾਬਲ ਵਾਲੇ ਦੇ ਸਰਪੰਚ ਨੇ ਆਪਦੀ ਜੇਬ ਚੋਂ ਨਹੀਂ ਦੇਣੀ ਹੈ। ਇਸ ਕਰਕੇ ਤੁਸੀਂ ਉਹਨਾਂ ਦੀ ਚਾਕਰੀ ਕਰਨੀ ਬੰਦ ਕਰੋ। ਜੇ ਆ ਲੋਕ ਇੱਥੇ ਆ ਕੇ ਬੈਠ ਕੇ, ਅੱਜ ਅਸੀਂ ਸੰਕੇਤਕ ਤੌਰ ਤੇ ਅੰਗਰੇਜ਼ ਕੌਰ ਨੂੰ, ਏਪੀਓ ਨੂੰ, ਬੀਡੀਓ ਨੂੰ ਇਹ ਦੱਸਣ ਵਾਸਤੇ ਆਏ ਆ ਕਿ
ਤੇ ਫਿਰ ਸਾਨੂੰ ਕੀ ਲੋੜ ਆ ਵੀਰੇ ਧੱਕੇ ਖਾਣ ਦੀ? ਇੱਥੇ ਹਜ਼ਾਰ ਲਵਾਉਣੇ ਆ ਕੇ ਇਹਨਾਂ ਤੋਂ ਦਫ਼ਤਰ ਵਾਲੇ ਤੋਂ, ਕਹਿ ਦਿੰਦੇ ਨਾ ਜੀ ਤੁਹਾਨੂੰ ਕੰਮ ਨਹੀਂ ਦਿੱਤਾ ਜਾਊਗਾ, ਕੋਠੋਂ ਫੋਨ ਆ ਗਿਆ।
ਤੁਹਾਡੇ ਇਹਨਾਂ ਦੇ ਅਧਿਕਾਰੀਆਂ ਕਰਮਚਾਰੀਆਂ ਨਾਲ ਹੋਈ ਕੋਈ ਗੱਲਬਾਤ?
ਤੁਸੀਂ ਗੱਲ ਨਾ ਸੁਣੀ ਤਾਂ ਅਸੀਂ ਕੱਲ੍ਹ ਤੱਕ ਹੀ ਫੈਸਲਾ ਕਰਾਂਗੇ, ਇੱਥੇ ਦਿਨ ਰਾਤ ਦਾ ਧਰਨਾ ਲਾਵਾਂਗੇ, ਤੁਹਾਨੂੰ ਘਰੇ ਅਕੇਲੇ ਲੈ ਕੇ ਨਹੀਂ ਜਾਣ ਦੇਣਾ, ਤੁਹਾਨੂੰ ਘਰ 'ਚ ਰੋਟੀਆਂ ਨਹੀਂ ਬੈਠ ਕੇ ਖਾਣ ਦੇਣੀਆਂ, ਕਿਉਂਕਿ ਇਹ ਲੋਕ ਠੰਡਾਂ ਤੇ
ਹਾਂਜੀ ਹੋਈ ਆ, ਕੱਲ ਹੋਈ ਆ। ਮੈਂ ਆਈ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਸਰ ਕੰਮ ਅੱਗੇ ਕੱਢੋਗੇ? ਕਹਿੰਦਾ ਨਹੀਂ ਜੀ, ਤੁਹਾਡਾ ਕੰਮ ਬੰਦ ਕਰ ਦਿੱਤਾ ਪਿੰਡ ਦਾ। ਮੈਂ ਰੀਜਨ ਪੁੱਛਿਆ, ਉਹ ਕਹਿੰਦਾ ਰੀਜਨ ਦਾ ਨਹੀਂ ਮੈਨੂੰ ਪਤਾ, ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਉਹ ਕੰਮ ਬੰਦ ਕਰ ਦਿੱਤਾ।
ਮੈਂ ਦਲਜੀਤ ਕੌਰ ਹਾਂ ਜੀ, ਪਿੰਡ ਕਾਬਲ ਵਾਲਾ ਜੀ।
ਕਕਰਾਲੀਆਂ ਕਿ ਤੁਹਾਡੀ ਕੋਈ ਸੁਣਵਾਈ ਨਹੀਂ ਹੈ।
ਅਸੀਂ ਧਰਨਾ ਇਉਂ ਲਾ ਰਹੇ, ਸਾਨੂੰ ਸੈਕਟਰੀ ਅੰਗਰੇਜ਼ ਕੌਰ ਗ੍ਰਾਮ ਸੇਵਕ ਪਰੇਸ਼ਾਨ ਕਰਦੀ ਆ ਜੀ।
ਉਦੋਂ ਵੋਟਾਂ ਵੇਲੇ ਆਪਾਂ ਮਰਦੇ ਆ, ਲੜਦੇ ਆ, ਗੰਡਾਸੇ ਚੱਕਦੇ ਆ ਇਹਨਾਂ ਵੋਟਾਂ ਵਾਲਿਆਂ ਦੇ ਪਿੱਛੇ। ਅਸੀਂ ਵੋਟ ਨਹੀਂ ਪਾਉਂਦੇ।
ਉਹ ਕਹਿ ਰਹੀ ਆ ਵੀ ਅਸੀਂ ਤੁਹਾਡਾ ਮਸਟੋਲ ਜ਼ੀਰੋ ਬੈਂਸ ਵਿੱਚ ਪਾ ਦਿਆਂਗੇ, ਕੰਮ ਐਦੂ ਅੱਗੇ ਤੁਹਾਨੂੰ ਕੰਮ ਨਹੀਂ ਦੇਣਾ।
ਅਸੀਂ ਕਹਿੰਦੇ ਆ ਕਿ ਚੋਰ ਹੈ ਇਹ, ਅਸੀਂ ਕਹਿੰਦੇ ਆ ਕਿ ਸਾਡੇ ਸਦੀਆਂ ਤੋਂ ਚੋਰ ਹੈ ਇਹ, ਤੇ ਰਾਜੇ ਸੀ ਮੁਕੱਦਮ ਕੁੱਤੇ, ਛੱਡੋ ਅਰਜ਼ਾਂ ਤਾਲੋ
ਕਿਉਂ ਕੰਮ ਕਿਉਂ ਹਟਾਇਆ? ਕਿਉਂ ਕੋਈ ਹੋਈ ਗੱਲਬਾਤ ਤੁਹਾਡੀ?
ਗੱਲਬਾਤ ਹੋਈ ਆ ਜੀ, ਰੋਜ਼ ਹੁੰਦੀ ਰਹਿੰਦੀ ਆ।
ਮੁੱਕੇ, ਇਹ ਆਪਣਾ ਨਾਰਾ ਹੈ। ਅਰਜ਼ਾਂ ਨਾਲ ਨਹੀਂ ਸੁਣਦੇ ਇਹ, ਇਸ ਕਰਕੇ ਮੁੱਕੇ ਤਣਨੇ ਪੈਣੇ ਆ।
ਪਤਾ ਨਹੀਂ ਜੀ ਕੀ ਗੱਲ ਆ, ਕਿਹਦੀ ਚੁੱਕ ਚ ਆਈ ਆ, ਉਹ ਸਰਪੰਚ ਦੀ ਆਈ ਕਿ ਕਿਹਦੀ ਆਈ ਆ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਗੱਲ ਚੇਤੇ ਰੱਖਣੀ
ਕਿੰਨੇ ਦਿਨ ਕੰਮ ਕੀਤਾ ਫਿਰ ਤੁਸੀਂ?
ਅਸੀਂ ਤਿੰਨ ਮਸਟੋਲ ਕੀਤਾ ਜੀ।
ਚਾਹੀਦੀ ਆ ਕਿ ਕੋਈ ਰੌਲਾ ਨਹੀਂ ਹੈ।
ਕਿੰਨੇ ਦਿਨ ਦਾ ਤੁਹਾਡਾ ਕੰਮ ਬਾਕੀ ਹੈ ਜੀ?
ਜੇ ਇਹਨਾਂ ਨੇ ਗੱਲ ਨਾ ਸੁਣ ਸੁਣੀ ਸਾਡੀ, ਇਹ ਨੋਟ ਕਰ ਲੈਣ, ਭਾਵੇਂ ਅਸੀਂ ਥੋੜੇ ਹੀ ਆ।
ਸਾਡਾ ਹਜੇ ਦੋ ਮਸਟੋਲ ਹੋਰ ਆ ਜੀ।
ਜਿਹੜੇ ਦਿਨ ਕੰਮ ਕੀਤਾ ਤੁਸੀਂ, ਤੁਹਾਨੂੰ ਮਿਲੇ ਆ ਪੇਮੈਂਟ ਮਿਲ ਗਈ ਉਹਨਾਂ ਦੀ?
ਤਿਆਰ ਹੋ ਇਸ ਗੱਲ ਕਰਕੇ ਆਪਾਂ ਲੰਘਣ ਨਹੀਂ ਦੇਣਾ ਵੀਡੀਓ ਨੂੰ ਜਿੰਨਾ ਚਿਰ ਗੱਲ ਨਹੀਂ ਸੁਣਦਾ।
ਹਾਂਜੀ, ਦੋ ਮਸਟੋਲ ਤਾਂ ਦੋ ਮਸਟੋਲਾਂ ਦੇ ਤਾਂ ਮਿਲ ਗਏ ਜੀ, ਦੋ ਮਸਟੋਲ ਨਹੀਂ, ਉਹ ਹਾਜ਼ਰੀਆਂ ਨਹੀਂ ਭਰ ਰਹੀ।
ਕੁੱਟ ਪੈ ਜੇ, ਪੁਲਿਸ ਫੜ ਕੇ ਲੈ ਜੇ, ਕੋਈ ਚੱਕਰ ਨਹੀਂ, ਇੱਥੇ ਬਥੇਰੇ ਆ ਜਾਣਗੇ।
ਉਹ ਕਹਿੰਦੀ ਵੀ ਤੁਹਾਡਾ ਜ਼ੀਰੋ ਬੈਂਸ ਚ ਪਾ ਦੇਣਾ ਮਸਟੋਲ।
ਇਹ ਰੌਲਾ ਪਾਉਣ ਵਾਲੇ ਬਣਨ।
ਕੀ ਮੰਗ ਕਰਦੇ ਹੋ ਤੁਸੀਂ?
ਇਸ ਕਰਕੇ ਆਪਾਂ ਜਾਣਾ ਨਹੀਂ ਹੈ ਜਿੰਨਾ ਚਿਰ ਵੀਡੀਓ ਗੱਲ ਨਹੀਂ ਸੁਣਦਾ।
ਹੁਣ ਅਸੀਂ ਕਹਿੰਦੇ ਕਿ ਸਾਨੂੰ ਕੰਮ ਮਿਲੇ ਜੀ, ਐਦੂ ਅੱਗੇ ਕੰਮ ਨਹੀਂ ਕਹਿੰਦੀ ਦੇਣਾ ਤੁਹਾਨੂੰ।
ਇਹ ਨੋਟ ਕਰ ਲੈਣ ਆਪਣੀ ਗੱਲ।
ਸਾਨੂੰ ਕੰਮ ਮਿਲੇ।
ਤੇ ਕਿਸੇ ਦੇ ਕੱਲੇ ਕੱਲੇ ਦੇ ਕਹੇ ਤੋਂ ਇੱਧਰ ਉੱਧਰ ਨਹੀਂ ਜਾਣਾਗਾ।
ਕੰਮ ਦੀ ਮੰਗ ਕਰਦੇ ਆ, ਜ਼ੀਰੋ ਬੈਲੈਂਸ ਨਾ ਹੋਵੇ ਸਾਡਾ ਮਸਟੋਲ।
ਜਾਵਾਂਗੇ, ਕਹਿਣਗੇ
ਤੁਹਾਡਾ ਕੀ ਕਹਿਣਾ ਹੈ?
ਸਰਬਜੀਤ ਕੌਰ ਹੈ ਜੀ ਮੇਰਾ ਨਾਮ ਤੇ ਮੇਹਰ ਸਿੰਘ ਤੇ ਕਾਬਲ ਵਾਲਾ ਮੇਰਾ ਪਿੰਡ ਹੈ।
ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਤੇ ਮੈਡਮ ਕਹਿੰਦੇ ਨਾ ਇਹ ਤੇ ਵੀ ਤੁਹਾਡਾ ਹਾਜ਼ਰੀਆਂ ਨਹੀਂ ਮੈਂ ਚੜਾਉਣੀਆਂ, ਆਨਲਾਈਨ ਹਾਜ਼ਰੀ ਸਾਡੀ ਚੜੀ ਜਾਂਦੀ ਆ, ਚਾਰ ਦਿਨ ਹੋ ਗਏ ਆ।
ਮਜ਼ਦੂਰਾਂ ਦੀ ਗੱਲ ਨਾ ਸੁਣਨ ਵਾਲਾ ਬੀਡੀਓ ਫਰੀਦਕੋਟ ਮੁਰਦਾਬਾਦ।
ਤੇ ਇਹਨਾਂ ਨੇ ਕਹਿਤਾ ਸਾਡੇ ਵੀ ਪੈਸੇ ਨਹੀਂ ਤੁਹਾਡੇ ਪੈਣਗੇ, ਜ਼ੀਰੋ ਬੈਲੈਂਸ ਤੁਹਾਡਾ ਆਹ ਕਰਾਂਗੇ ਅਸੀਂ, ਤੁਹਾਡਾ ਆਹ ਮਸਟੋਲ ਹੈਗਾ ਜਿਹੜਾ ਜ਼ੀਰੋ ਬੈਲੈਂਸ ਤੇ ਸਿੱਟਾਂਗੇ ਤੁਹਾਡਾ, ਬਾਅਦ ਚ ਅਸੀਂ ਆਹ ਕਰਾਂਗੇ ਜਦੋਂ ਹੁਣ ਕੰਮ ਦੂਜਾ ਇਹਦਾ ਮਿਲਿਆ ਤਾਂ ਵੀ ਆਪਣੇ ਇਹਦਾ ਵੀ ਪਿੰਡ ਦਾ ਕੰਮ ਕੋਈ ਪੰਚਾਇਤੀ ਕੰਮ ਮਿਲਿਆ ਨਾ, ਉਦੋਂ ਤੁਹਾਡੇ ਪੈਸੇ ਮਿਲਣਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ। ਐਮਐਲਏ ਗੁਰਦਿੱਤ ਸੇਖੋਂ ਮੁਰਦਾਬਾਦ।
ਤੁਸੀਂ ਬੈਠੇ ਰਹੋ ਭਾਵੇਂ ਮਸਟੋਲ ਚੜਾਈ ਚਲੋ, ਹਾਜ਼ਰੀਆਂ ਚੜਾਈ ਚਲੋ, ਤੁਹਾਡਾ ਮਸਟੋਲ ਕੈਂਸਲ ਕਰੂੰਗੀ ਮੈਂ, ਜ਼ੀਰੋ ਵਾਸਤੇ ਕਰਾਂਗੇ।
ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ,
ਕੀ ਕਾਰਨ ਕੀ ਹੈ?
ਕਰਨ ਵੀ ਉਹੀ ਆ ਜੀ, ਪਤਾ ਨਹੀਂ ਕਿਹਦੀ ਆਹ ਗਈ ਉਂਗਲ ਗਈ ਆ ਜਾਂ ਕੁਛ ਵੀ ਕਹਿ ਲਓ, ਕੁਛ ਵੀ ਮਰਜ਼ੀ ਕਹਿ ਲਓ, ਤੇ ਉਹੀ ਆਹ ਗਏ ਆ ਤੇ ਕਹੀ ਜਾਂਦੇ ਆ।
ਇਕੱਠੇ ਹੋ ਮਾਰੋ ਲਲਕਾਰਾ। ਅੰਗਰੇਜ਼ ਕੌਰ ਗ੍ਰਾਮ ਸੇਵਕ ਨੂੰ ਚਲਦਾ ਕਰੋ,
ਇਹ ਕਹਿੰਦੇ ਵੀ ਦੂਜੀ ਪਾਰਟੀ ਆਹ ਕਰੂਗੀ ਕੰਮ, ਉਹਨਾਂ ਦੇ ਤੁਸੀਂ ਬੰਦ ਕਰ ਦਿਓ।
ਅੰਗਰੇਜ਼ ਕੌਰ ਗ੍ਰਾਮ ਸੇਵਕ ਨੂੰ ਚਲਦਾ ਕਰੋ,
ਪਹਿਲਾਂ ਸਾਡਾ ਇੱਕ ਹੀ ਗਰੁੱਪ ਕੱਢਤਾ ਉਹਨਾਂ ਨੇ, ਜਿਵੇਂ ਕਿ ਕੋਰਟ ਆਹ ਹੁੰਦਾ ਤੇ ਉਹਨਾਂ ਨੇ ਇੱਕ ਹੀ ਆਹ ਕੱਢਤਾ ਤੇ ਉਹਨਾਂ ਦੀ ਹਾਜ਼ਰੀ ਨਹੀਂ ਲੱਗਦੀ, ਸਾਡੀ ਹਾਜ਼ਰੀ ਲੱਗ ਜਾਂਦੀ, ਅਸੀਂ ਪਹਿਲਾਂ ਲਾ ਜਾਂਦੇ ਤਾਂ ਕਰਕੇ ਇੱਕ ਹੀ ਗਰੁੱਪ ਕੱਢਤਾ ਉਹਨਾਂ ਨੇ ਤੇ ਹੁਣ ਅੱਡੋ ਅੱਡੀ ਕਰਤਾ, ਉਹਨਾਂ ਦੀ ਹਾਜ਼ਰੀ ਲੱਗਦੀ।
ਅੰਗਰੇਜ਼ ਕੌਰ ਗ੍ਰਾਮ ਸੇਵਕ ਦਾ ਕਰੋ ਸਿਆਪਾ। ਮਜ਼ਦੂਰਾਂ ਦੇ ਹਜ਼ਾਰ ਹਜ਼ਾਰਾਂ ਰੁਪਏ ਮਾਰਨ ਵਾਲੀ ਗ੍ਰਾਮ ਸੇਵਕ ਅੰਗਰੇਜ਼ ਕੌਰ ਮੁਰਦਾਬਾਦ।
ਉਹ ਕਹਿੰਦੇ ਵੀ ਤੁਸੀਂ ਬਹਿ ਜਾ ਕਰੋ ਤੇ ਤੁਸੀਂ ਘਰੇ ਜਾਂਦੇ ਰਹੋ ਤੇ ਆਹ ਕਰਾਂਗੇ ਤੁਹਾਡੇ ਬਾਅਦ ਚ ਪੈਸੇ ਪਾਵਾਂਗੇ, ਤੁਹਾਡੇ ਪੈਸੇ ਨਹੀਂ ਪੈਂਦੇ, ਅਸੀਂ ਜ਼ੀਰੋ ਬੈਲੈਂਸ ਕਰ ਦਿਆਂਗੇ।
ਮਜ਼ਦੂਰਾਂ ਦੀ ਹਜ਼ਾਰਾਂ ਹਜ਼ਾਰਾਂ ਰੁਪਏ ਮਾਰਨ ਵਾਲੀ ਗ੍ਰਾਮ ਸੇਵਕ ਅੰਗਰੇਜ਼ ਕੌਰ ਤੇ ਪਰਚਾ।
ਅੱਜ ਬਾਈ ਜੀ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਗੱਲ ਵਾਸਤੇ ਧਰਨਾ ਲਾਇਆ ਕਿ ਕਾਬਲ ਵਾਲੇ ਪਿੰਡ ਦੇ ਵਿੱਚ ਅ, ਦੋ ਹਫ਼ਤਿਆਂ ਵਾਂਗੂ ਹੋ ਗਿਆ ਕੰਮ ਚੱਲਦਿਆਂ ਨੂੰ, ਮਾਸਟਰੋਲ ਨਿਕਲਿਆ ਹੋਇਆ, ਮਾਸਟਰੋਲ ਤੇ ਹਾਜ਼ਰੀ ਵੀ ਅਪਲੋਡ ਹੋ ਰਹੀ ਆ, ਪਰ ਜਿਹੜੀ ਅੰਗਰੇਜ਼ ਕੌਰ ਹੈ ਉਹਦੀਆਂ ਸਾਡੇ ਕੋਲੇ ਰਿਕਾਰਡਿੰਗਾਂ ਵੀ ਹੈਗੀਆਂ। ਉਹਨੇ ਵਾਲਾ ਸਰਪੰਚ ਨੂੰ ਫੋਨ ਲਾਇਆ ਤੇ ਇਧਰੋਂ ਮਤਲਬ ਇਹਨਾਂ ਨੂੰ ਕਹਿ ਰਹੇ ਵੀ ਜਾ ਕੇ ਸਰਪੰਚ ਦੇ ਘਰੇ, ਜਦੋਂ ਕੰਮ ਹੀ ਕਰ ਰਹੇ ਬੰਦੇ ਉਹਦੀ ਮਿਹਨਤ ਕਰਕੇ ਉਹ ਨਹੀਂ ਤੁਹਾਡਾ ਮੈਂ ਜਿਹੜਾ ਗਰਾ- ਉਹ ਹੈ, ਅ, ਮਾਸਟਰੋਲ ਅਪਲੋਡ ਨਹੀਂ ਕਰਨਾ, ਤਾਂ ਅੱਜ ਇਹਨਾਂ ਨੂੰ ਇਹ ਕਹਿ ਰਹੀ ਹੈ ਕਿ ਮੈਂ ਤੁਹਾਨੂੰ ਅੱਗੇ ਤੋਂ ਕੰਮ ਹੀ ਨਹੀਂ ਦੇਣਾਗਾ। ਇਸੇ ਤਰ੍ਹਾਂ ਹੀ ਆ ਢਿੱਲੋਂ ਪਿੰਡ ਦੇ ਸਾਥੀ ਖੜੇ ਸੀਗੇ, ਉਹਨਾਂ ਦਾ ਵੀ ਜਾਣੀ ਜਿਹੜਾ ਇਹਨੂੰ ਪੈਸੇ ਦਿੰਦਾ ਅੰਗਰੇਜ਼ ਕੌਰ ਨੂੰ ਹਾਜ਼ਰੀਆਂ ਗਲਤ ਹਾਜ਼ਰੀਆਂ ਦੇ ਵਿੱਚੋਂ, ਜਿਵੇਂ ਬਹੁਤ ਗ੍ਰਾਮ ਸੇਵਕਾਂ ਦੀ ਇਹ ਹੈਗੀ ਆ ਨਾ ਵੀ ਤੁਸੀਂ ਹਾਜ਼ਰੀਆਂ ਘਰੇ ਬੈਠਿਆਂ ਦੀਆਂ ਲਾਓ, ਅੱਧੇ ਪੈਸੇ ਗ੍ਰਾਮ ਸੇਵਕ ਨੂੰ ਦਿਓ ਤੇ ਅੱਧੇ ਪੈਸੇ ਆਪ ਰੱਖੋ, ਇਸ ਕਿਸਮ ਦਾ ਹੈਗਾ। ਤਾਂ ਜਾਣੀ ਇਹਦੀਆਂ ਗ੍ਰਾਮ ਸੇਵਕ ਦੀਆਂ ਅੰਗਰੇਜ਼ ਕੌਰ ਦੀਆਂ ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੈਗੀਆਂ। ਤੇ ਕਾਬਲ ਵਾਲੇ ਦੇ ਵਿੱਚ ਜਾਣੀ ਸ਼ਰੇਆਮ ਮਜ਼ਦੂਰਾਂ ਦੇ ਸਾਰੇ ਮਜ਼ਦੂਰ ਕੰਮ ਤੋਂ ਆਏ ਆ, ਅੱਜ ਵੀ ਕੰਮ ਕੀਤਾ, ਪਹਿਲਾਂ ਵੀ ਕੰਮ ਕਰਦੇ ਰਹੇ ਆ, ਜਾਣੀ ਇਹਨਾਂ ਦਾ ਮਾਸਟਰੋਲ ਨਹੀਂ ਅਪਲੋਡ ਕਰ ਰਹੇ। ਤੇ ਸਾਨੂੰ ਇੱਥੇ ਦੋ ਢਾਈ ਘੰਟੇ ਹੋ ਗਏ, ਨਾ ਤਾਂ ਵੀਡੀਓ ਗੱਲ ਸੁਣਨ ਵਾਸਤੇ ਆਇਆ, ਨਾ ਏਪੀਓ ਗੱਲ ਸੁਣਨ ਵਾਸਤੇ ਆਇਆ, ਕੋਈ ਵੀ ਜ਼ਿੰਮੇਵਾਰ ਅਧਿਕਾਰੀ ਇਸ ਗੱਲ ਸੁਣਨ ਵਾਸਤੇ ਨਹੀਂ ਆਇਆ ਕਿ ਮਤਲਬ ਇੱਥੇ ਕੀ ਰੌਲਾ ਹੈਗਾ, ਅਸੀਂ ਗੱਲ ਕਰੀਏ ਉਹਨਾਂ ਨਾਲ। ਉਦੋਂ ਅਗਲੀ ਗੱਲ ਇਹ ਆ ਕਿ ਆਹ ਭੋਲੂ ਵਾਲਾ ਪਿੰਡ ਆ, ਇੱਥੇ ਗੁਰਦਿੱਤ ਸੇਖੋਂ ਇਹ ਕਹਿੰਦਾ ਕਿ ਮੈਨੂੰ ਵੋਟਾਂ ਘੱਟ ਨਿਕਲੀਆਂ, ਇਸ ਕਰਕੇ ਉੱਥੇ ਕੰਮ ਹੀ ਬੰਦ ਕਰਾਤਾ ਉਹਨੇ ਸਾਰਿਆਂ ਦਾ, ਉਹਨਾਂ ਨੂੰ ਵੋਟਾਂ ਨਹੀਂ ਪਾਈਆਂ। ਹੁਣ ਕੋਈ ਐਂ ਪੁੱਛੇ ਵੀ ਕਰਤੂਤਾਂ ਥੋੜੀ ਸਰਕਾਰ ਦੀਆਂ ਮਾੜੀਆਂ, ਤੁਸੀਂ ਕਿਸਾਨਾਂ ਤੇ ਵੀ ਡਾਂਗ, ਤੁਸੀਂ ਮਜ਼ਦੂਰਾਂ ਤੇ ਵੀ ਡਾਂਗ, ਤੁਸੀਂ ਮਾਸਟਰਾਂ ਤੇ ਵੀ ਡਾਂਗ, ਠੇਕਾ ਕਾਮਿਆਂ ਤੇ ਵੀ ਡਾਂਗ, ਜਾਣੀ ਕਿਸੇ ਨਾਲ ਡਾਂਗ ਤੋਂ ਬਿਨਾਂ ਗੱਲ ਤਾਂ ਕਰਦੇ ਨਹੀਂ। ਲੋਕ ਤੁਹਾਨੂੰ ਵੋਟਾਂ ਕਿਵੇਂ ਪਾਉਣਗੇ? ਤੁਸੀਂ ਪਹਿਲੀਆਂ ਸਰਕਾਰਾਂ ਨੂੰ ਚੰਗਾ ਕਹਾਤਾ ਜਾਣੀ, ਇਸ ਕਰਕੇ ਜਾਣੀ ਗੁਰਦਿੱਤ ਸੇਖੋਂ ਲੋਕਾਂ ਸਿਰ ਇਹ ਦੋਸ਼ ਦੇ ਰਿਹਾ ਕਿ ਮੈਨੂੰ ਇਹ ਵੋਟਾਂ ਨਹੀਂ ਪਾਈਆਂ, ਇਸ ਕਰਕੇ ਇੱਥੇ ਕੰਮ ਬੰਦ ਕਰਾਤਾ। ਜਾਣੀ ਅੱਜ ਅਸੀਂ ਸੰਕੇਤਕ ਤੌਰ ਤੇ ਇਹਨਾਂ ਨੂੰ ਦੱਸਣ ਵਾਸਤੇ ਆਏ ਆ। ਅਸੀਂ ਫੈਸਲਾ ਫੂਸਲਾ ਕਰਦੇ ਆ ਫਿਰ, ਨਾ ਤਾਂ ਅਸੀਂ ਲਗਾਤਾਰ ਹੀ ਧਰਨਾ ਲਾਵਾਂਗੇ। ਇੱਕ ਤਾਂ ਇਹ ਆ ਜਿਹੜੇ ਮਾਸਟਰ ਕੱਢੇ ਹੋਏ ਆ ਕਾਬਲ ਵਾਲੇ ਦੇ, ਉਹਦੇ ਤੇ ਹਾਜ਼ਰੀਆਂ ਲਵਾਉਣੀਆਂ ਹੈਗੀਆਂ। ਇਸੇ ਤਰ੍ਹਾਂ ਭਾਗ ਸਿੰਘ ਵਾਲਾ ਪਿੰਡ ਹੈ, ਉੱਥੋਂ ਦੇ ਸਾਥੀ ਗਏ ਆ, ਆਹ ਸਾਥੀ ਮਚਾਕੀ ਦੇ ਖੜੇ ਆ। ਗੁਰਦਿੱਤ ਸੇਖੋਂ ਨੇ ਹੋਰ ਬੰਦਾ ਲਾਤਾ ਤੇ ਉਹਦੇ ਘਰ ਵਾਲੀ ਨੇ ਹੋਰ ਲਾਤਾ, ਜਾਣੀ ਘਰ 'ਚ ਹੀ ਨਹੀਂ ਬਣਦੀ ਦੋਨਾਂ ਜੀਆਂ ਦੀ, ਇਸ ਕਰਕੇ ਉੱਥੇ ਕੰਮ ਬੰਦ ਕਰਾਤਾ। ਐਵੇਂ ਹੀ ਮਚਾਕੀ ਮੱਲ ਸਿੰਘ ਹੈਗੀ ਆ ਨਹਿਰਾਂ ਦੇ ਕੋਲ, ਜਾਣੀ ਉੱਥੇ ਕੰਮ ਬੰਦ ਕਰਾਤਾ। ਜਾਣੀ ਇਹ ਘੱਟੋ ਘੱਟ ਪੂਰੇ ਐਂ ਕਹਿ ਲਈ ਵੀ ਆ ਬਲਾਕ ਦੀ ਤਾਂ ਪੂਰੇ ਦੀ ਸਮੱਸਿਆ ਆ ਗਈ ਹੈਗੀ ਆ। ਇਸ ਕਰਕੇ ਅਸੀਂ ਇਸ ਗੱਲ ਵਾਸਤੇ ਆਏ ਆ, ਭਾਵੇਂ ਅਸੀਂ ਅੱਜ ਥੋੜ੍ਹੇ ਆਏ ਆ, ਸੰਕੇਤਕ ਤੌਰ ਤੇ ਦੱਸਣ ਵਾਸਤੇ ਆਏ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਣੀ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਤੇ ਨਾ ਇਹਨਾਂ ਨੂੰ ਬਾਹਰ ਜਾਣ ਦੇਵਾਂਗੇ। ਜੇ ਕੰਮ ਚਾਲੂ ਕਰਨਗੇ, ਜਿਹੜੀਆਂ ਜਿਹੜੀਆਂ ਸਾਡੀਆਂ ਹਾਜ਼ਰੀਆਂ ਨੇ ਮਾਰੀਆਂ ਉਹ ਲਾਉਣਗੇ, ਭੋਲੂ ਵਾਲੇ ਚ ਆਈਡੀਆਂ ਚਾਲੂ ਕਰਨਗੇ, ਕੰਮ ਚਾਲੂ ਕਰਨਗੇ, ਮਚਾਕੀ ਪਿੰਡ 'ਚ ਕੰਮ ਚਾਲੂ ਕਰਨਗੇ, ਫੇਰ ਜਾਣੀ ਅਸੀਂ ਇਹਨਾਂ ਦਾ ਖਹਿੜਾ ਛੱਡਾਂਗੇ। ਜੀ ਸਾਰੇ ਪਿੰਡਾਂ 'ਚ ਮੀਟਿੰਗਾਂ ਮੂਟਿੰਗਾਂ ਕਰਕੇ ਫੈਸਲਾ ਕਰਦੇ ਆਂ। ਅੱਜ ਅਸੀਂ ਸਿਰਫ ਸੰਕੇਤਕ ਤੌਰ ਤੇ ਇਸ ਗੱਲ ਵਾਸਤੇ ਧਰਨਾ ਲਾਇਆ ਕਿ ਗੁਰਦਿੱਤ ਸੇਖੋਂ ਮਨਮਰਜ਼ੀ ਕਰਨੀ ਬੰਦ ਕਰੇ, ਭੋਲੂ ਵਾਲੇ 'ਚ ਕੰਮ ਚਲਾਵੇ। ਅੰਗਰੇਜ਼ ਕੌਰ ਠੱਗੀਆਂ ਮਾਰਦੀ ਹੈਗੀ ਲੋਕਾਂ ਦੇ ਨਾਲ, ਉਹ ਲੋਕਾਂ ਨਾਲ ਠੱਗੀਆਂ ਮਾਰਨੀਆਂ ਬੰਦ ਕਰਕੇ ਕਰੇ ਤੇ ਇਹਨਾਂ ਦਾ ਮਾਸਟਰ ਜਿਹੜਾ ਕੀਤੇ ਕੰਮ ਦਾ ਉਹ ਚੜਾਵੇ ਤੇ ਵੀਡੀਓ ਏਪੀਓ ਗੱਲ ਸੁਣੇ ਤੇ ਇਹਦੀ ਬਦਲੀ ਕਿਤੇ ਹੋਰ ਕਰਨ ਜਾਣੀ ਹੈ, ਲੋਕਾਂ ਦੇ ਨਾਲ ਇਹਦਾ ਵਿਵਹਾਰ ਠੀਕ ਨਹੀਂ ਹੈਗਾ।
ਮੈਡਮ, ਤੁਹਾਡੇ ਦਫ਼ਤਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ, ਕੀ ਮਾਮਲਾ ਕੀ ਹੈ ਜੀ?
ਮੈਂ ਅੰਗਰੇਜ਼ ਕੌਰ ਜੀ ਐਸ ਗ੍ਰਾਮ ਰੋਜ਼ਗਾਰ ਸੇਵਕ ਡਿਊਟੀ ਨਿਭਾ ਰਹੀ ਹਾਂ। ਤੇ ਜੋ ਮਤਲਬ ਕਿ ਮਜ਼ਦੂਰਾਂ ਵੱਲੋਂ ਧਰਨਾ ਲਾਇਆ ਗਿਆ ਤੇ ਉਹਨਾਂ ਵੱਲੋਂ ਇਹ ਸੀਗਾ ਵੀ ਸਾਡੇ ਮਾਸਟਰ ਜ਼ੀਰੋ ਹੋਊਗਾ, ਕਿਉਂਕਿ ਉਹਨਾਂ ਦਾ ਜਦੋਂ ਮਤਲਬ ਕਿ ਐਸਟੀਮੇਟ ਸੀਗਾ ਜਿਹੜਾ ਓਵਰ ਹੋ ਗਿਆ ਸੀਗਾ, ਤੇ ਇਸ ਕਰਕੇ ਲੇਬਰ ਨੂੰ ਕਹਿ ਰਿਹਾ ਅ, ਕਿਹਾ ਗਿਆ ਸੀਗਾ ਵੀ ਮਾਸਟਰ ਓਵਰ ਹੋਣ ਕਰਕੇ ਤੁਹਾਡੇ ਅ, ਵੀ ਔਨਲਾਈਨ ਅਟੈਂਡੈਂਸ ਪੂਰੀ ਨਹੀਂ ਚੜ੍ਹ ਸਕਦੀ। ਇਸ ਕਰਕੇ ਇਹਨਾਂ ਨੂੰ ਕਿਹਾ ਸੀ ਜੋ ਵੀ ਤੁਹਾਡਾ ਦਿਨ ਲੱਗੇ ਹੈਗੇ ਹੈ ਜਾਂ ਜੋ ਵੀ ਤੁਸੀਂ ਕੰਮ ਕੀਤਾ ਹੈਗਾ, ਉਹ ਤੁਹਾਡਾ ਅਗਲਾ ਮਾਸਟਰ ਕੱਢ ਕੇ ਤੁਹਾਡੇ ਇੱਕ ਇੱਕ ਰੁਪਈਆ ਤੁਹਾਨੂੰ ਅ, ਆ ਕੇ ਕਰ ਦਿੱਤਾ ਜਾਵੇ, ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ।
ਮੈਡਮ, ਇਹਨਾਂ ਨੇ ਦੋਸ਼ ਲਗਾਏ ਆ ਵੀ Political ਕੋਈ ਦਬਾਅ ਹੈਗਾ ਉਹਦੇ ਕਰਕੇ।
ਨਹੀਂ, ਇਸ ਤਰ੍ਹਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਦਾ ਕੋਈ ਦਬਾਅ ਨਹੀਂ ਸੀਗਾ। ਅ, ਜੋ ਵੀ ਇਰੀਗੇਸ਼ਨ ਡਿਪਾਰਟਮੈਂਟ ਦੇ ਕੰਮ ਆਏ ਸੀਗੇ, ਸਾਰੀ ਲੇਬਰ ਨੇ ਤਿੰਨ ਤਿੰਨ ਮਾਸਟਰ ਕੰਮ ਕੀਤਾ, ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ, ਨਾ ਕਿਸੇ ਵੱਲੋਂ ਕਿਹਾ ਗਿਆ।
ਵੈਸੇ ਇਹ ਗੱਲ ਕਰੀਏ, ਕਿੰਨਾ ਟਾਈਮ ਇਹਨਾਂ ਦਾ ਕੰਮ ਕਰਨ ਦਾ ਟਾਈਮ ਹੁੰਦਾ ਹੈ?
ਅ, ਇਹਨਾਂ ਦਾ ਇੱਕ ਕਾਰਡ ਦੇ ਉੱਤੇ ਸੌ ਦਿਨ ਦਾ ਕੰਮ ਮਿਲਦਾ ਇਹਨਾਂ ਨੂੰ, ਇੱਕ ਕਾਰਡ ਦੇ ਉੱਪਰ ਸੌ ਦਿਨ ਦਾ ਮਜ਼ਦੂਰ ਮਿਲਦਾ ਹੈ।
ਤੇ ਕਿੰਨੇ ਦਿਨ ਇਹਨਾਂ ਨੇ ਜਿਹੜਾ ਕੰਮ ਕਰ ਲਿਆ, ਫਿਰ ਕਿੰਨੇ ਟਾਈਮ ਬਾਅਦ ਇਹਨਾਂ ਨੂੰ
ਕਿਉਂਕਿ ਇਹਨਾਂ ਦਾ ਇਰੀਗੇਸ਼ਨ ਦੇ ਕੰਮ ਆਉਂਦੇ ਆ, ਪੰਚਾਇਤ ਦੇ ਆਉਂਦੇ ਆ, ਜਿੱਦਾਂ ਇਰੀਗੇਸ਼ਨ ਦੇ ਕੰਮ ਆਉਂਦੇ ਆ ਉਦੋਂ ਸਾਰੀ ਲੇਬਰ ਲਾਉਂਦੇ ਆ, ਪੰਚਾਇਤ ਦਾ ਕੰਮ ਬਣ ਜਾਂਦਾ, ਉਹ ਸਾਰੀ ਲੇਬਰ ਨੂੰ ਕੰਮ ਦਿੱਤਾ ਜਾਂਦਾ।
ਇਹਨਾਂ ਨੂੰ ਫਿਰ ਮਿਲੂਗਾ ਜੀ?
ਹਾਂਜੀ ਹਾਂਜੀ, ਜੇ ਐਸਟੀਮੇਟ ਹੋਊਗਾ ਜ਼ਰੂਰ ਇਹਨਾਂ ਨੂੰ ਸਾਰਿਆਂ ਨੂੰ ਬਰਾਬਰ ਕੰਮ ਦਿੱਤਾ ਜਾਊਗਾ, ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ।